ਵੀਡੀਓ ਪਾਈ ਸੀ, ਸਾਡੇ ਬੱਚਿਆਂ ਦੇ ਕੋਈ ਬੈਠਣ ਲਈ ਟਾਟ ਵਗੈਰਾ ਕੁਛ ਨਹੀਂ ਹੈਗਾ, ਨਾ ਕੋਈ ਕਮਰਾ ਹੀ ਹੈ ਸਾਡੇ ਕੋਲ। ਤੇ ਬਾਬਾ ਜੀ ਆਏ ਨੇ ਸਾਡੇ ਕੋਲ ਤੇ ਬਾਬਾ ਜੀ ਆਏ ਨੇ ਕੋਟ ਭਾਈ ਤੋਂ, ਮੇਜਰ ਸਿੰਘ ਜੀ। ਉਹਨਾਂ ਨੇ ਆਣ ਕੇ ਸਾਡੇ ਬੱਚਿਆਂ ਨੂੰ ਟਾਟ ਦਿੱਤੇ ਆ, ਨਾਲੇ ਉਹਨਾਂ ਨੇ ਬੈਠਣ ਵਾਸਤੇ ਟਾਟ ਦਿੱਤੇ ਆ ਤੇ ਬੱਚਿਆਂ ਨੂੰ ਪੈਨਸਲਾਂ ਵਗੈਰਾ, ਕਾਪੀਆਂ ਵਗੈਰਾ ਦਿੱਤੀਆਂ ਵਾ।
ਕਹਿੰਦੇ ਹਨ ਕਿ ਜਿਨ੍ਹਾਂ ਦੇ ਮਨ ਦੇ ਵਿੱਚ ਕੁਛ ਕਰਨ ਦਾ ਅਤੇ ਕੁਛ ਸਮਾਜ ਲਈ ਅਤੇ ਆਪਣੇ ਪਿਆਰੇ ਪਿਆਰੇ ਬੱਚਿਆਂ ਲਈ ਕਰਨ ਦੀ ਦ੍ਰਿੜ ਇੱਛਾ ਹੁੰਦੀ ਹੈ, ਉਹ ਠੰਡ ਅਤੇ ਗਰਮੀ ਨਹੀਂ ਦੇਖਦੇ। ਇੱਥੇ ਹੀ ਇੱਕ ਪਿੰਡ ਡੱਲ ਦਾ ਆਂਗਣਵਾੜੀ ਸਕੂਲ ਹੈ, ਜਿਸ ਦੀ ਪਿਛਲੇ ਦਿਨੀ ਇੱਕ ਵੀਡੀਓ ਵਾਇਰਲ ਹੋਈ ਸੀ। ਉਸ ਵੀਡੀਓ ਨੂੰ ਦੇਖ ਕੇ ਅੱਜ ਪਿੰਡ ਕੋਟ ਭਾਈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਬਾਬਾ ਮੇਜਰ ਸਿੰਘ ਜੀ ਆਏ, ਜਿਨ੍ਹਾਂ ਨੇ ਬੱਚਿਆਂ ਲਈ ਟਾਟ, ਪੈਨਸਲਾਂ ਅਤੇ ਕਾਪੀਆਂ ਦੀ ਸੇਵਾ ਕੀਤੀ। ਅਤੇ ਖੁਦ ਤੁਸੀਂ ਦੇਖ ਸਕਦੇ ਹੋ ਕਿ ਬੱਚਿਆਂ ਲਈ ਟਾਟ ਵਿਛਾ ਕੇ ਅਤੇ ਉਹਨਾਂ ਨੂੰ ਉੱਪਰ ਬਿਠਾ ਕੇ ਇਹ ਸੇਵਾ ਜਿਹੜੀ ਉਹ ਨਿਭਾ ਰਹੇ ਆ। ਇੱਥੇ ਤੁਸੀਂ ਇੱਕ ਹੋਰ ਵੀ ਗੱਲ ਨੋਟ ਕਰਨ ਵਾਲੀ ਹੈ ਕਿ ਇੰਨੀ ਠੰਡ ਦੇ ਵਿੱਚ ਇਸ ਸੇਵਾਦਾਰ ਵੱਲੋਂ ਬੱਚਿਆਂ ਦੇ ਦਰਦ ਨੂੰ ਦੇਖਦੇ ਹੋਏ ਇੱਥੇ ਪਹੁੰਚ ਕੇ ਕਿਸ ਤਰ੍ਹਾਂ ਜਿਹੜੀ ਉਹ ਸੇਵਾ ਕੀਤੀ ਗਈ ਆ। ਤੇ
ਉੱਚੀ ਬੋਲੋ, ਖੁਸ਼ ਆ ਸਾਰੇ?
ਜ਼ੋਰ ਦੀ ਆਵਾਜ਼ ਨਹੀਂ ਆਈ ਤੁਹਾਡੀ, ਜ਼ੋਰ ਦੀ।
ਸ਼ਾਪਨਰ ਹਾਂ ਕਿੰਨੇ ਆ? ਅੱਛਾ, ਆ ਪੈਨਸਲ ਫੜਾ। ਆ ਖਾਲੀ ਕੁਛ ਪ੍ਰਾਪਤ ਹੋਇਆ ਵਾ? ਪੈਨਸਲਾਂ, ਕਾਪੀਆਂ, ਹੋਰ ਟਾਟ, ਬੈਠਣ ਵਾਲੇ ਟਾਟ। ਸਾਰੇ ਬੱਚੇ ਕਲੈਪਿੰਗ ਕਰੋ, ਇਹ ਬਾਬਾ ਜੀ ਦਾ ਧੰਨਵਾਦ ਕਰੋ, ਠੀਕ ਹੈ? ਬਾਬਾ ਜੀ ਧੰਨਵਾਦ ਤੁਹਾਡਾ ਬਹੁਤ, thank you ਕਰੋ ਸਾਰੇ ਬੱਚੇ।
ਬਹੁਤ ਪਿਆਰੇ ਬੱਚੇ ਆ, ਬਹੁਤ ਸੋਹਣੇ ਬੱਚੇ ਆ। ਦੱਬ ਕੇ ਪੜ੍ਹਾਈ ਕਰਿਆ ਕਰੋ, ਚੰਗਾ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਜਗਜੀਤ ਸਿੰਘ ਡੱਲ ਤੇ ਅੱਜ ਕੁਝ ਦਿਨ ਪਹਿਲਾਂ ਅਸੀਂ ਇੱਕ ਆਂਗਣਵਾੜੀ ਸਕੂਲ ਪਿੰਡ ਡੱਲ ਦੀ ਜਿਹੜੀ ਇੱਕ ਵੀਡੀਓ ਪਾਈ ਸੀ ਤੇ ਜਿਸ ਦੇ ਵਿੱਚ ਉਸ ਸਕੂਲ ਦੇ ਵਿੱਚ ਨਾ ਤਾਂ ਬੱਚਿਆਂ ਲਈ ਕਮਰਾ ਸੀ ਤੇ ਨਾ ਹੀ ਬੈਠਣ ਨੂੰ ਟਾਟ। ਤੇ ਉਸ ਵੀਡੀਓ ਨੂੰ ਦੇਖ ਕੇ ਅੱਜ ਕੋਟ ਭਾਈ ਤੋਂ ਤੇਰਾਂ ਤੇਰਾਂ ਸੁਸਾਇਟੀ ਦੇ ਪ੍ਰਧਾਨ ਮੇਜਰ ਸਿੰਘ ਜੀ ਖਾਲਸਾ ਉਸ ਸਕੂਲ ਦੇ ਵਿੱਚ ਪਹੁੰਚੇ ਹੋਏ ਆ। ਕੁਛ ਉਹਨਾਂ ਨੇ ਕਾਪੀਆਂ, ਪੈਨਸਲਾਂ ਅਤੇ ਟਾਟ ਲੈ ਕੇ ਉਹ ਬੱਚਿਆਂ ਲਈ ਪਹੁੰਚੇ ਹੋਏ ਆ ਤੇ ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ।
ਪਹੁੰਚੀ ਹੋਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੋਂ ਛੇ ਮਹੀਨੇ ਪਹਿਲਾਂ ਇੱਕ ਪਿੰਡ ਡੱਲ ਛੋਟੇ ਜਿਹੇ ਬ- ਬੱਚੇ ਜੋ ਮਿਲ ਕੇ ਆਂਗਣਵਾੜੀ ਬੱਚੇ ਆ, ਇਹਨਾਂ ਦੀ ਵੀਡੀਓ ਇੱਕ ਵਾਇਰਲ ਹੋਈ ਸੀਗੀ, ਜੋ ਵੀਰ ਜਗਜੀਤ ਸਿੰਘ ਡੱਲ ਜੀ ਨੇ ਵੀਡੀਓ ਪਾਈ ਸੀਗੀ। ਉਸ ਦਿਨ ਤੋਂ ਮੁੜ ਕੇ ਅਸੀਂ ਲੇਟ ਹੋ ਗਏ ਆ, ਸਾਨੂੰ ਚੈਨ ਨਹੀਂ ਆਇਆ। ਜੋ ਛੋਟੇ ਜਿਹੇ ਬੱਚੇ, ਇਹਨਾਂ ਕੋਲ ਟਾਟ ਵੀ ਹੈ ਨਹੀਂ ਜੀ, ਨਾ ਕਾਪੀਆਂ ਪੈਨਸਲਾਂ, ਕੁਝ ਵੀ ਨਹੀਂ। ਤਾਂ ਫਿਰ ਮਨ ਕੀਤਾ ਪਿੰਡ ਕੋਟ ਭਾਈ ਨਾਨਕ ਤੇਰਾਂ ਤੇਰਾਂ ਸੁਸਾਇਟੀ ਨਗਰ ਪੰਚਾਇਤ ਅੱਜ ਸਵੇਰ ਮਿਲ ਕੇ ਚੱਲਿਆ ਪਿੰਡ ਕੋਟ ਭਾਈ ਤੋਂ, ਜੋ ਕਿ ਬੱਚਿਆਂ ਵਾਸਤੇ ਜਿੰਨਾ ਸੱਤ ਸਰਿਆ ਹੈਲਪ ਲੈ ਕੇ ਅੱਜ ਬੱਚਿਆਂ ਦੇ ਕੋਲ ਪਹੁੰਚੇ ਹੈਗੇ। ਬਹੁਤ ਹੀ ਖੁਸ਼ੀ ਹੋਈ ਹੈ। ਪਰਮਾਤਮਾ ਇਹਨਾਂ ਨੂੰ ਤਰੱਕੀ ਦੇਵੇ, ਪੜ੍ਹਾਈ ਕਰਾਵੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਆਜੋ ਤੁਸੀਂ।
ਅਸੀਂ ਕੁਝ ਦੇਰ ਪਹਿਲਾਂ ਨਾ ਬੱਚਿਆਂ ਦੀ ਮਤਲਬ ਕਿ ਵੀਡੀਓ ਪਾਈ ਸੀ। ਸਾਡੇ ਬੱਚਿਆਂ ਦੇ ਕੋਈ ਬੈਠਣ ਲਈ ਟਾਟ ਵਗੈਰਾ ਕੁਝ ਨਹੀਂ ਹੈਗਾ, ਨਾ ਕੋਈ ਕਮਰਾ ਹੀ ਹੈ ਸਾਡੇ ਕੋਲ। ਤੇ ਬਾਬਾ ਜੀ ਆਏ ਨੇ ਕੋਟ ਭਾਈ ਤੋਂ, ਮੇਜਰ ਸਿੰਘ ਜੀ, ਉਹਨਾਂ ਨੇ ਆਣ ਕੇ ਸਾਡੇ ਬੱਚਿਆਂ ਨੂੰ ਟਾਟ ਦਿੱਤੇ ਆ, ਨਾਲੇ ਉਹਨਾਂ ਨੇ ਬੈਠਣ ਵਾਸਤੇ ਟਾਟ ਦਿੱਤੇ ਆ ਤੇ ਬੱਚਿਆਂ ਨੂੰ ਪੈਨਸਲਾਂ ਵਗੈਰਾ, ਕਾਪੀਆਂ ਵਗੈਰਾ ਦਿੱਤੀਆਂ ਵਾ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਆ ਤੇ ਇਹ ਵੀ ਬੇਨਤੀ ਕਰਦੇ ਆ, ਹੋਰ ਵੀ ਸਮਾਜ ਸੇਵੀ ਸੰਸਥਾ ਜੋ ਵੀ ਕੋਈ ਇਹਨੂੰ ਵੀਡੀਓ ਨੂੰ ਵੇਖਦਾ ਏ, ਉਹ ਮਤਲਬ ਕਿ ਸਾਡੇ ਬੱਚਿਆਂ ਦੇ ਥੋੜਾ ਬਹੁਤਾ ਤਰਸ ਕਰਨ। ਸਾਡਾ ਕਮਰਾ ਨਹੀਂ ਹੈਗਾ। ਹੁਣ ਤੁਹਾਨੂੰ ਪਤਾ ਕਿੰਨੀਆਂ ਧੁੰਦਾਂ ਪੈਂਦੀਆਂ ਤੇ ਅਸੀਂ ਬੱਚੇ ਘੱਟ ਗਿਣਤੀ ਚ ਆਉਂਦੇ ਆ ਸਾਡੇ ਕੋਲ, ਕਿਉਂਕਿ ਅਸੀਂ ਲਿਆਉਂਦੇ ਨਹੀਂ ਘਰਾਂ ਤੋਂ ਕਿ ਬੱਚੇ ਬਿਮਾਰ ਹੋਣਗੇ। ਇਸ ਕਰਕੇ ਸਾਡੇ ਕਮਰੇ ਵੱਲ ਵੀ ਧਿਆਨ ਦਿੱਤਾ ਜਾਵੇ ਤੇ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਜਿਨ੍ਹਾਂ ਨੇ ਬੱਚਿਆਂ ਦੀ ਸਾਡਿਆਂ ਦੀ ਵੀਡੀਓ ਵੇਖ ਕੇ ਤੇ ਬੱਚਿਆਂ ਦੇ ਵੱਲ ਤਰਸ ਕਰਕੇ ਤੇ ਇਹਨਾਂ ਨੂੰ ਮਤਲਬ ਕਿ ਬੈਠਣ ਲਈ ਚਾ ਟਾਟ ਦਿੱਤੇ ਆ ਤੇ ਨਾਲੇ ਕਾਪੀਆਂ ਤੇ ਪੈਨਸਲਾਂ ਦਿੱਤੀਆਂ। Thank you ਜੀ ਬਹੁਤ ਬਹੁਤ।
ਦਾਸ ਨਾਨਕ ਤੇਰਾਂ ਤੇਰਾਂ ਸੁਸਾਇਟੀ ਪਿੰਡ ਕੋਟ ਭਾਈ ਵੱਲੋਂ ਨਗਰ ਦੇ ਸਹਿਯੋਗ ਦੇ ਨਾਲ, ਨਾਨਕ ਤੇਰਾਂ ਸੁਸਾਇਟੀ ਦੇ ਸਹਿਯੋਗ ਦੇ ਨਾਲ ਅੱਜ ਪਿੰਡ ਡੱਲ ਵਿਖੇ ਜੋ ਆਂਗਣਵਾੜੀ ਬੱਚੇ ਹੈਗੇ, ਉਹਨਾਂ ਦਾ ਜੋ ਪਹਿਲਾਂ ਆ ਕਮਰਾ ਹੈਗਾ ਉਹ ਡਿੱਗਣ ਵਾਲਾ ਹੈਗਾ, ਆਹ ਛੱਤ ਜਮਾਂ ਡਿੱਗਣ ਵਾਲੀ ਹੈ। ਬਾਹਰ ਵਾਸਤੇ ਵੀਰਾਂ ਨੂੰ, ਸਮਾਜ ਸੇਵੀ ਵੀਰਾਂ ਨੂੰ ਬੇਨਤੀ ਹੈ ਵੀ ਇਹੋ ਜਿਹੇ ਹਾਲਾਤ ਆ ਖੁਦ ਆਪਾਂ ਦੇਖ ਰਹੇ ਹੈਗੇ, ਕੋਈ ਬੱਚਾ ਇਸ ਕਮਰੇ ਥੱਲੇ ਨਾ ਆ ਕੇ ਕੋਈ ਨੁਕਸਾਨ ਲੈ ਜਾਵੇ। ਤੇ ਮੇਰੇ ਵੀਰਾਂ ਨੂੰ, ਸਮਾਜ ਸੇਵੀ ਵੀਰਾਂ ਨੂੰ ਬੇਨਤੀ ਹੈਗੀ ਬਈ ਵੱਧ ਤੋਂ ਵੱਧ ਇਸ ਮਿਲ ਕੇ ਡੱਲ ਪਿੰਡ ਆਂਗਣਵਾੜੀ ਬੱਚਿਆਂ ਵਾਸਤੇ ਮਿਲ ਕੇ ਕੋਈ ਕਮਰਾ ਭੇਜਿਆ ਜਾਵੇ, ਛੱਤ ਬਦਲਾਈ ਜਾਵੇ, ਜੋ ਕਿ ਆਪਣੇ ਬੱਚੇ ਨੁਕਸਾਨੇ ਨਾ ਜਾਣ।